ਕੀ ਤੁਸੀਂ ਜਾਣਦੇ ਹੋ ਕਿ ਕੁਝ ਲੋਕ ਜ਼ਿੰਦਗੀ ਦੇ ਵਿੱਚ ਬਹੁਤ ਹਸਮੁਖ ਹੁੰਦੇ ਆ ਤੇ ਬਹੁਤ ਖੁਸ਼ ਮਿਜ਼ਾਜ ਹੁੰਦੇ ਆ, ਤੇ ਦੂਜੇ ਪਾਸੇ ਕੁਝ ਲੋਕ ਅਜਿਹੇ ਹੁੰਦੇ ਆ ਜਿਹੜੇ ਪੂਰੀ ਜ਼ਿੰਦਗੀ ਦੁਖੀ ਰਹਿੰਦੇ ਆ? ਇਹਦਾ ਕਾਰਨ ਕੀ ਹੈ? ਇੱਕ ਬਹੁਤ ਛੋਟਾ ਜਿਹਾ ਬਰੀਕ ਕਾਰਨ ਹੈ। ਸਾਡੇ ਮਨ ਦੇ ਵਿੱਚ ਦੋ ਤਰ੍ਹਾਂ ਦੇ ਭਾਵ ਪੈਦਾ ਹੁੰਦੇ ਆ, ਚੰਗੇ ਤੇ ਮਾੜੇ, ਨੈਗੇਟਿਵ ਤੇ ਪੋਜ਼ਿਟਿਵ। ਜਿਹੜੇ ਲੋਕ ਪੋਜ਼ਿਟਿਵ ਭਾਵ ਤੇ, ਪੋਜ਼ਿਟਿਵ ਇਮੋਸ਼ਨ ਤੇ ਧਿਆਨ ਦਿੰਦੇ ਆ, ਉਹ ਲੋਕ ਜ਼ਿੰਦਗੀ ਦੇ ਵਿੱਚ ਖੁਸ਼ ਰਹਿੰਦੇ ਆ, ਲੰਮੀ ਉਮਰ ਭੋਗਦੇ ਆ ਤੇ ਆਪਣੇ ਕੰਮਕਾਜ ਦੇ ਵਿੱਚ ਵੀ ਬਹੁਤ ਸਕਸੈਸ ਹੁੰਦੇ ਆ। ਉਹਦੇ ਉਲਟ ਜਿਹੜੇ ਲੋਕ ਦੁੱਖ ਦੇ ਭਾਵ ਤੇ ਧਿਆਨ ਦਿੰਦੇ ਆ, ਆਪਣਾ ਧਿਆਨ ਕੇਂਦਰਿਤ ਕਰਦੇ ਆ, ਉਹ ਲੋਕ ਜ਼ਿੰਦਗੀ ਭਰ ਦੁਖੀ ਰਹਿੰਦੇ ਆ, ਪਰੇਸ਼ਾਨ ਰਹਿੰਦੇ ਆ, ਟੈਨਸ਼ਨ, ਮੁਸ਼ਕਲਾਂ, ਮੁਸੀਬਤਾਂ ਤੇ ਦੁੱਖਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਸੋ ਅਸੀਂ ਜੇਕਰ ਆਪਦੀ ਜ਼ਿੰਦਗੀ ਵਿੱਚ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ